ਮੁਕਤਸਰ ਤੋਂ। ਹਾਂਜੀ ਮੈਡਮ, ਕੀ ਨਾਮ ਆ ਆਪਣਾ, ਕੀ ਕਹਿਣਾ ਚਾਹੋਗੇ, ਅੱਜ ਇੱਥੇ ਖੂਨ ਕੈਂਪ ਲੱਗਿਆ?
ਮੇਰਾ ਨਾਮ ਗੁਰਮੀਤ ਕੌਰ ਹੈ। ਮੈਂ ਚੀਫ ਮੈਨੇਜਰ ਮੇਨਟੇਨੈਂਸ ਹਾਂ ਆਰਏਸੀਪੀਸੀ ਬਠਿੰਡਾ 'ਚ ਤੇ ਵੈਸੇ ਮੈਂ ਫਸਟ ਟਾਈਮ ਹੀ ਖੂਨ ਦੇ ਰਹੀ ਹਾਂ। ਮੈਨੂੰ ਸ਼ੌਕ ਤਾਂ ਬਹੁਤ ਸੀ ਖੂਨ ਦਾਨ ਕਰਨ ਦਾ, ਲੇਕਿਨ ਮੌਕਾ ਮੈਨੂੰ ਪਹਿਲੀ ਵਾਰ ਮਿਲਿਆ ਹੈਗਾ ਅੱਜ ਖੂਨ ਦਾਨ ਕਰਨ ਦਾ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਖੂਨ ਦੇ ਕੇ?
ਬਹੁਤ ਅੱਛਾ ਲੱਗ ਰਿਹਾ ਜੀ, ਬਹੁਤ ਜ਼ਿਆਦਾ ਅੱਛਾ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ ਆਮ ਜਨਤਾ ਨੂੰ?
ਮੈਂ ਆਮ ਜਨਤਾ ਨੂੰ ਇਹੀ ਕਹਿਣਾ ਚਾਹੂੰਗੀ ਵੀ ਆਪਣਾ ਖੂਨਦਾਨ ਦਿੰਦੇ ਰਹਿਣਾ ਚਾਹੀਦਾ ਹੈ। ਇਸ ਤੋਂ ਕਈ ਲੋਕਾਂ ਦੀ ਲਾਈਫ ਬਚਦੀ ਹੈ।
भैया, बैठ जाइए आप, प्लीज बैठ जाइए।
ਹਾਂਜੀ ਸਰ, ਕੀ ਨਾਮ ਆ ਆਪਣਾ, ਕੀ ਕਹਿਣਾ ਚਾਹੋਗੇ? ਬਸ
ਛੱਡ ਦਿਓ, ਛੱਡ ਦਿਓ। MR Jindal, District Governor, Alliance Club International Bathinda. ਮੈਂ ਸਟੇਟ ਆਫ ਇੰਡੀਆ ਦਾ ਇੱਕ ਰਿਟਾਇਰਡ ਮੈਨੇਜਰ ਹਾਂ ਔਰ ਅੱਜ ਸਟੇਟ ਬੈਂਕ ਡੇ ਹੈ। ਸਟੇਟ ਬੈਂਕ ਅੱਜ ਤੋਂ 69 ਸਾਲ ਪਹਿਲਾਂ ਇਹਦੀ ਫਾਰਮੇਸ਼ਨ ਹੋਈ ਸੀ ਤੇ ਹਰ ਸਾਲ ਸਟੇਟ ਬੈਂਕ ਬੜੇ ਜ਼ੋਰ ਸ਼ੋਰ ਨਾਲ ਇਹ ਦਿਨ ਮਨਾਇਆ ਜਾਂਦਾ ਹੈ। ਅੱਜ ਸਟੇਟ ਬੈਂਕ ਡੇ ਦੇ ਮੌਕੇ ਦੇ ਉੱਤੇ ਸਟੇਟ ਬੈਂਕ ਆਫ ਇੰਡੀਆ ਪ੍ਰਸ਼ਾਸਨਿਕ ਦਫ਼ਤਰ ਬਠਿੰਡਾ ਵੱਲੋਂ ਅਲਾਇੰਸ ਕਲੱਬ ਇੰਟਰਨੈਸ਼ਨਲ ਬਠਿੰਡਾ ਦੇ ਸਹਿਯੋਗ ਦੇ ਨਾਲ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਹੈ। ਅਕਸਰ ਇਹਨਾਂ ਮੌਕਿਆਂ ਤੇ ਸੰਸਥਾਵਾਂ, ਵਿਅਕਤੀ ਕੋਈ ਨਾ ਕੋਈ ਪਾਰਟੀਆਂ ਕਰਦੇ ਹਨ, ਹੋਟਲਾਂ 'ਚ ਜਸ਼ਨ ਮਨਾਉਂਦੇ ਹਨ, ਪਰ ਸਟੇਟ ਬੈਂਕ ਦੀ ਕਲਚਰ ਹੈ ਕਿ ਸਟੇਟ ਬੈਂਕ ਬੈਂਕ ਦੀ ਸੇਵਾ ਦੇ ਨਾਲ ਨਾਲ ਬੈਂਕ ਸੇਵਾ 'ਚ ਨੰਬਰ 1 ਨਹੀਂ ਹੈ, ਬਲਕਿ ਸਮਾਜ ਦੇ ਹਰ ਖੇਤਰ ਦੇ ਵਿੱਚ, ਸਮਾਜ ਸੇਵਾ ਦੇ ਵਿੱਚ ਹਮੇਸ਼ਾ ਨੰਬਰ 1 ਰਿਹਾ ਹੈ। ਇਸੇ ਉਦੇਸ਼ ਨੂੰ ਧਿਆਨ 'ਚ ਰੱਖਦੇ ਹੋਏ ਅੱਜ SBI ਦੇ ਬਠਿੰਡਾ ਜ਼ੋਨ ਆਫਿਸ ਵੱਲੋਂ ਅਲਾਇੰਸ ਕਲੱਬ ਇੰਟਰਨੈਸ਼ਨਲ ਸਹਿਯੋਗ ਦੇ ਨਾਲ ਇਹ ਵਿਸ਼ਾਲ ਰਕਤਦਾਨ ਕੈਂਪ ਲਗਾਇਆ ਗਿਆ ਹੈ। ਇੱਥੇ ਏਮਸ ਬਠਿੰਡਾ ਦੀ ਟੀਮ ਬਲੱਡ ਬੈਂਕ ਏਮ ਦੇ HOD doctor Seerat ਦੀ ਅਗਵਾਈ ਦੇ ਵਿੱਚ ਇਹ ਕੈਂਪ ਚੱਲ ਰਿਹਾ ਹੈ। ਹੁਣ ਤੱਕ ਤਕਰੀਬਨ 70 ਯੂਨਿਟ ਹੋ ਚੁੱਕੇ ਹਨ, ਕਿਉਂਕਿ ਅੱਜ ਸਟੇਟ ਬੈਂਕ ਆਫ ਇੰਡੀਆ ਦਾ 70ਵਾਂ ਬਰਥਡੇ ਹੈ। 70 ਯੂਨਿਟ ਤੱਕ ਕਰਨੇ ਹੀ ਕਰਨੇ ਹੈ ਔਰ ਸਾਡਾ ਟੀਚਾ ਹੈ 101 ਯੂਨਿਟ ਦਾ। ਔਰ ਜਿਹੜੇ ਵੀ ਭਰਾ ਮੇਰੀ ਆਵਾਜ਼ ਨੂੰ ਸੁਣ ਰਹੇ ਹੈ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ state bank of India zonal office, ਇਹਦੀ ਬਿਲਡਿੰਗ ਫੇਜ਼ 2 ਦੇ ਵਿੱਚ ਹੈ, ਗੁਰਦੁਆਰਾ ਸਾਹਿਬ ਦੇ ਸਾਹਮਣੇ। ਆਓ, ਰਕਤਦਾਨ ਕਰੋ ਔਰ ਇੱਕ ਮਾਨਵ ਸੇਵਾ, ਮਨੁੱਖਤਾ ਦੀ ਸੇਵਾ ਦਾ ਜੋ ਮਹਾਂਯੱਗ ਚੱਲ ਰਿਹਾ ਹੈ, ਉਹ 'ਚ ਆਪਦਾ ਹਿੱਸਾ ਪਾਓ। ਜੈ ਹਿੰਦ, ਜੈ ਭਾਰਤ।
ਔਰ ਕੋਈ ਬਠਿੰਡਾ ਵਾਸੀਆਂ ਨੂੰ ਮੈਸੇਜ ਦੇਣਾ ਚਾਹੋਗੇ ਖੂਨਦਾਨ ਬਾਰੇ?
ਮੇਰਾ ਸਾਨੂੰ ਇਹੀ ਮੈਸੇਜ ਹੈ ਕਿ ਖੂਨਦਾਨ ਤੋਂ ਵੱਡਾ ਕੋਈ ਦਾਨ ਨਹੀਂ ਹੈ। ਇੱਕ ਯੂਨਿਟ ਖੂਨ ਦੇਣ ਦੇ ਨਾਲ ਕਈ ਜਾਨਾਂ ਬਚਦੀਆਂ ਹਨ ਔਰ ਆਪਣੀ ਬੋਡੀ ਨੂੰ ਕੋਈ ਫਰਕ ਨਹੀਂ ਪੈਂਦਾ, ਬਲਕਿ ਸਰੀਰ ਨੂੰ ਫਾਇਦਾ ਹੁੰਦਾ ਹੈ। ਪਿਛਲੇ ਦਿਨੀ ਯੂਕੇ ਦੀ ਇੱਕ ਰਿਪੋਰਟ ਆਈ ਸੀ ਕਿ ਜੋ ਲੋਕ ਖੂਨਦਾਨ ਕਰਦੇ ਹਨ, ਉਹਨਾਂ ਨੂੰ ਹਾਰਟ ਅਟੈਕ ਦੇ ਚਾਂਸ 83% ਘੱਟ ਜਾਂਦੇ ਹਨ, ਨਵੇਂ ਸੈੱਲ ਬਣਦੇ ਹਨ ਔਰ ਖੂਨਦਾਨ ਦਾ ਹਮੇਸ਼ਾ ਹੀ ਫਾਇਦਾ ਹੁੰਦਾ ਹੈ। ਤੋ ਇਸ ਕਰਕੇ ਮੇਰੀ ਸਭ ਨੂੰ ਅਪੀਲ ਹੈ ਕਿ ਸਟੇਟ ਬੈਂਕ ਦੇ ਵਿੱਚ ਆਓ, 5 ਵਜੇ ਤੱਕ ਕੈਂਪ ਚੱਲ ਰਿਹਾ ਹੈ, ਆ ਕੇ ਖੂਨਦਾਨ ਕਰੋ ਔਰ ਮਾਨਵਤਾ ਸੇਵਾ ਦੇ ਇੱਕ ਵੱਡੇ ਜੱਗ ਦੇ ਵਿੱਚ ਆਪਣਾ ਹਿੱਸਾ ਪਾਓ।
ਇੱਕ ਮਿੰਟ ਸਰ, ਇੱਕ ਮਿੰਟ ਵੇਟ ਕਰਿਓ। ਠੀਕ ਹੈ ਜੀ।
ਸਾਡੇ ਮੋਬਾਈਲ ਵਿੱਚ ਕਰ। ਸਾਰੇ ਆਏਂਗੇ।
ਮੈਂ ਤੇਰੇ ਨਾਲ ਆ ਤਾਂ ਯਾਰ ਸਟਾਪ ਜਾ ਕੇ
ਇਹ ਵੀਡੀਓ ਬਣਾ ਲਈਏ ਖੂਨ ਕੇ ਸਾਰੀ।
ਫੋਟੋ ਇਸ ਪੰਜਾਬੀ ਦਾ ਜੁਗਾੜ ਹੁੰਦਾ ਹੈ, ਇਹ ਨਾ ਦੇਖ ਕੇ ਹੈਗਾ। ਸਪੋਰਟ ਲੱਗ ਗਈ ਨਾ, ਚਲੋ।
ਠੀਕ ਹੈ।
ਆਪਣਾ ਕੀ ਕਹਿਣਾ ਚਾਹੋਗੇ, ਖੂਨ ਦਿੱਤਾ ਸੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ। ਮੈਂ ਖੂਨਦਾਨ ਕੀਤਾ ਜੀ, ਚੌਥੀ ਪੰਜਵੀਂ ਵਾਰ ਮੈਂ ਖੂਨਦਾਨ ਕਰ ਰਿਹਾ। ਮਹਾਰਾਜ ਦੀ ਕਿਰਪਾ ਨਾਲ, ਸਤਿਗੁਰੂ ਦੀ ਕਿਰਪਾ ਨਾਲ ਤੰਦਰੁਸਤ ਰਹੇ ਹਾਂ। ਹੁਣ ਵੀ ਕੋਈ ਘਬਰਾਹਟ ਮਹਿਸੂਸ ਨਹੀਂ। ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਜ਼ਿੰਦਗੀ ਵਿੱਚ ਸਭ ਨੂੰ ਤੰਦਰੁਸਤੀ ਬਖਸ਼ੇ ਤੇ ਸਾਡਾ ਦਿੱਤਾ ਹੋਇਆ ਖੂਨ ਕਿਸੇ ਦੀ ਜ਼ਿੰਦਗੀ ਬਚਾ ਸਕੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ।
ਥੋੜਾ ਥੋੜਾ ਫੇਰ ਉੱਪਰ ਕਰਿਓ ਮਾੜਾ ਜਿਹਾ। ਬਾਹਰ ਇੱਧਰ ਜਿਹੜੇ, ਹਾਂਜੀ, ਇੱਧਰ ਸੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ SBI Bathinda administrative block blood donation camp ਲੱਗਿਆ ਸੀ, ਜਿਸ ਵਿੱਚ ਅਸੀਂ 80 ਤੋਂ ਵੱਧ ਯੂਨਿਟ ਕਲੈਕਟ ਕਰੀਆਂ ਨੇ। ਬਲੱਡ ਡੋਨੇਸ਼ਨ ਇੱਕ ਬਹੁਤ ਹੀ ਸੇਫ ਪ੍ਰੋਸੀਜਰ ਹੈ। ਤੁਸੀਂ ਹਰ 3 ਮਹੀਨੇ ਬਾਅਦ ਬਲੱਡ ਡੋਨੇਟ ਕਰ ਸਕਦੇ ਹੋ। ਇੱਕ ਬਲੱਡ ਦੇਣ ਨਾਲ ਕੋਈ ਵੀ ਕਮਜ਼ੋਰੀ ਨਹੀਂ ਆਉਂਦੀ ਹੈ। ਇਹ ਜਿੱਦਾਂ ਤੁਸੀਂ ਆਪਣਾ ਬਲੱਡ ਡੋਨੇਟ ਕਰਦੇ ਹੋ, ਇਹ 3 ਮਹੀਨੇ ਦੇ ਅੰਦਰ ਰਿਕਵਰ ਹੋ ਸਕਦਾ ਹੈ। ਨੈਕਸਟ ਡੋਨੇਸ਼ਨ ਤੁਸੀਂ ਅੱਛੀ ਤਰ੍ਹਾਂ, ਇੱਕ ਮਿੰਟ।